ਤੇਰੇ ਦੁੱਖ ਐਡੇ ਵੱਡੇ ਨਹੀਂ ਹੈਗੇ, ਤੇਰੀਆਂ ਤਕਲੀਫਾਂ ਇੰਨੀ ਵੱਡੀਆਂ ਨਹੀਂ ਹੈਗੀਆਂ ਜਿੰਨਾ ਵੱਡਾ ਤੇਰਾ ਮਾਲਕ ਹੈ। ਤੈਨੂੰ ਤਾਂ ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਗੁਰੂ ਮਹਾਰਾਜ ਤੇਰੇ ਨਾਲ ਬੈਠੇ ਆ ਹਮੇਸ਼ਾ। ਤੁਸੀਂ ਭੁੱਲ ਸਕਦੇ ਹੋ ਆਪਣੇ ਰੱਬ ਨੂੰ, ਰੱਬ ਨਹੀਂ ਜੇ ਭੁੱਲਦਾ ਕਦੇ ਵੀ। ਇੱਕ ਇੱਕ ਸਾਹ ਲੈਂਦੇ ਨਾ, ਇੱਕ ਇੱਕ ਸਾਹ ਦੇ ਨਾਲ ਰਾਖੀ ਕਰਦਾ ਉਹ ਆਪਣੇ ਭਗਤ ਦੀ। ਤੇ ਫਿਰ ਕਿਉਂ ਡਰਨਾ ਅੱਗੇ ਦਾ ਸੋਚ ਕੇ, ਕਿਉਂ ਘਬਰਾਣਾ ਕਿ ਮੇਰੇ ਨਾਲ ਅੱਗੇ ਕੀ ਹੋਏਗਾ? ਠੀਕ ਹੈ ਜੇ ਅੱਜ ਹਾਲਾਤ ਉਦਾਂ ਦੇ ਪਏ ਹੋਏ ਐ, ਔਖਾ ਸਮਾਂ ਚੱਲਦਾ ਪਿਆ, ਕੋਈ ਗੱਲ ਨਹੀਂ, ਸਬਰ ਕਰ ਲਓ। ਆਪਣੇ ਗੁਰੂ ਤੇ ਭਰੋਸਾ ਰੱਖੋ ਹਮੇਸ਼ਾ ਕਿ ਮੇਰਾ ਗੁਰੂ ਜੋ ਵੀ ਕਰਦਾ ਚੰਗਾ ਹੀ ਕਰਦਾ, ਮਾੜਾ ਨਹੀਂ ਕਰ ਸਕਦਾ ਉਹ ਕਦੇ ਵੀ। ਤੇ ਦੁਨੀਆ ਦੇ ਕਹਿਣ ਤੇ ਨਹੀਂ ਜਾਣਾ। ਕਈ ਵਾਰੀ ਦੁਨੀਆ ਹੀ ਤੁਹਾਨੂੰ ਇੰਨੀਆਂ ਗੱਲਾਂ ਸੁਣਾ ਦਿੰਦੀ ਕਿ ਤੁਹਾਡੇ ਮਨ ਦੇ ਅੰਦਰ ਡਰ ਬਹਿ ਜਾਂਦਾ। ਪਰ ਇੱਕ ਗੱਲ ਯਾਦ ਰੱਖਿਆ ਕਰੋ, ਤੁਹਾਡੇ ਹਾਲਾਤਾਂ ਤੋਂ, ਤੁਹਾਡੇ ਵਕਤ ਤੋਂ, ਤੁਹਾਡੀ ਕਿਸਮਤ ਤੋਂ, ਮੁਕੱਦਰਾਂ ਤੋਂ, ਸਾਰਿਆਂ ਤੋਂ ਉੱਚਾ ਮੇਰਾ ਮਾਲਕ। ਗੁਰੂ ਸਮਰੱਥ ਹੈ ਪੂਰਾ। ਜਦੋਂ ਉਹਨੇ ਚਾਹਣਾ ਇੱਕ ਛੰਨ ਦੇ ਵਿੱਚ ਸਭ ਕੁਝ ਸਹੀ ਹੋ ਜਾਣਾ, ਇੱਕ ਪਲ ਵੀ ਨਹੀਂ ਲੱਗਣਾ। ਤੁਹਾਨੂੰ ਲੱਗਣਾ ਕਿ ਇਹ ਤਾਂ ਹੁਣ ਚਮਤਕਾਰ ਹੀ ਹੋ ਗਿਆ ਇੱਕੋ ਦਮ, ਇੰਨਾ ਤਾਂ ਮੈਂ ਸੋਚਿਆ ਨਹੀਂ ਸੀ ਕਦੀ ਹੋ ਸਕਦਾ। ਤੁਸੀਂ ਆਪ ਕਹਿਣਾ ਕਿ ਜਿੱਥੇ ਮੈਂ ਹਾਰ ਮੰਨ ਚੁੱਕਾ ਸੀ, ਜਿੱਥੇ ਮੈਂ ਕਹਿ ਤਾ ਸੀ ਕਿ ਹੁਣ ਮੇਰਾ ਬਚਣਾ ਹੀ ਨਾਮੁਮਕਿਨ ਹੈ, ਮਾਲਕ ਨੇ ਉੱਥੋਂ ਵੀ ਮੈਨੂੰ ਬਾਂਹ ਫੜ ਕੇ ਬਾਹਰ ਕਢਵਾ ਦਿੱਤਾ। ਉਹ ਚਾਹਵੇ ਤੇ ਕੀ ਨਹੀਂ ਹੋ ਸਕਦਾ ਇੱਥੇ। ਤੁਸੀਂ ਨਹੀਂ ਫਿਕਰ ਕਰਨੀ, ਤੁਸੀਂ ਨਹੀਂ ਡਰਨਾ ਬਿਲਕੁਲ ਵੀ ਅੱਗੇ ਦਾ ਸੋਚ ਕੇ। ਜਦੋਂ ਵੀ ਤੁਹਾਡਾ ਮਨ ਸਹਿਮ ਜਾਵੇ, ਡਰ ਲੱਗਦਾ ਹੋਵੇ ਬਾਰ-ਬਾਰ ਹੀ, ਤੇ ਬਸ ਇੱਕੋ ਹੀ ਗੱਲ ਕਹਿਣੀ ਦਿਲ ਨੂੰ ਕਿ ਮੇਰਾ ਗੁਰੂ ਬਹੁਤ ਵੱਡਾ, ਉਹਨੇ ਮੈਨੂੰ ਕੁਛ ਨਹੀਂ ਹੋਣ ਦੇਣਾ। ਬਿਲਕੁਲ ਨਹੀਂ ਸੋਚਣਾ ਹੁਣ, ਸਭ ਵਧੀਆ ਹੋਏਗਾ।
ਯਾਦ ਰੱਖਣਾ, ਗੁਰੂ ਸਾਹਿਬ ਦੇ ਚਰਨਾਂ ਵਿੱਚ ਹਮੇਸ਼ਾ ਆਉਣਾ ਹੀ ਸ਼ੁਕਰਾਨਾ ਕਰਨ ਵਾਸਤੇ ਚਾਹੀਦਾ, ਸ਼ੁਕਰੀਆ ਕਰਨ ਲਈ ਆਉਣਾ ਚਾਹੀਦਾ। ਕਿੰਨਾ ਚੰਗਾ ਲੱਗਦਾ ਬੱਚਾ ਜਦੋਂ ਤੁਹਾਡਾ thank you ਕਰਨ ਆਉਂਦਾ ਵੀ ਡੈਡੀ, ਪਿਤਾ ਜੀ ਮੈਨੂੰ ਬਾਹਰ ਭੇਜਿਆ, ਕਿੰਨਾ ਧੰਨਵਾਦ ਤੁਹਾਡਾ। ਪਿਤਾ ਜੀ ਮੋਟਰਸਾਈਕਲ ਲੈ ਕੇ ਦਿੱਤਾ, ਤੁਹਾਡਾ ਕਿੰਨਾ ਧੰਨਵਾਦ ਕਰਾਂ। ਡੈਡੀ ਮੈਨੂੰ ਗੱਡੀ ਲੈ ਦਿੱਤੀ, ਤੇਰਾ ਕਿੰਨਾ ਧੰਨਵਾਦ ਕਰਾਂ। ਪਿਤਾ ਜੀ ਮੈਨੂੰ ਪੜ੍ਹਾਤਾ, ਤੁਹਾਡਾ ਕਿੰਨਾ ਧੰਨਵਾਦ ਕਰਾਂ ਮੈਂ। ਧੰਨਵਾਦੀ ਹੋਣਾ, ਸ਼ੁਕਰਗੁਜ਼ਾਰ ਹੋਣਾ ਤੇ ਮੰਗਤੇ ਬਣੇ ਰਹਿਣਾ, ਮੰਗੀ ਜਾਣਾ, ਮੰਗੀ ਜਾਣਾ, ਪਿਛਲੀਆਂ ਦਾਤਾਂ ਭੁੱਲ ਜਾਣੀਆਂ, ਫਿਰ ਹੋਰ ਮੰਗ ਲੈਣਾ। ਜਦੋਂ ਉਹ ਮਿਲ ਗਿਆ ਫਿਰ ਹੋਰ ਮੰਗ ਲੈਣਾ, ਫਿਰ ਉਹ ਮਿਲ ਗਿਆ ਫਿਰ ਹੋਰ ਮੰਗ ਲੈਣਾ। ਗੁਰ ਮੰਗਤੇ ਨਾ ਬਣੀਏ, ਸ਼ੁਕਰਗੁਜ਼ਾਰ ਹੋਈਏ। ਜਦੋਂ ਗੁਰਦੁਆਰਾ ਸਾਹਿਬ ਜਾਓ, ਕੀ ਕਰਨ ਚੱਲੇ ਆ? ਸ਼ੁਕਰਾਨਾ ਕਰਨ ਚੱਲੇ ਆ। ਬਸ ਸ਼ੁਕਰਾਨੇ ਦੇ ਭਾਵ ਮਨ 'ਚ ਆਉਣ ਨਾਲ ਮਨ ਟਿਕਦਾ ਬਹੁਤ ਹੈ, ਸ਼ਾਂਤ ਬਹੁਤ ਹੁੰਦਾ ਹੈ। ਮੰਗਣ ਦੇ ਭਾਵ ਨਾਲ, ਸਵਾਰਥ ਦੇ ਭਾਵ ਨਾਲ ਮਨ ਬੇਚੈਨ ਹੁੰਦਾ। ਜਦੋਂ ਮੰਗਣਾ ਹੈ ਮਨ ਬੇਚੈਨ ਹੋਣਾ ਹੈ, ਜਦੋਂ ਸ਼ੁਕਰਾਨਾ ਕਰਨਾ ਹੈ ਮਨ ਸ਼ਾਂਤ ਹੋਣਾ ਹੈ। ਯਾਦ ਰੱਖਣਾ, ਮਨ ਹਮੇਸ਼ਾ ਸ਼ੁਕਰਾਨੇ ਵੇਲੇ ਟਿਕਦਾ ਹੈ। ਸਾਹ ਆ ਰਹੇ ਨੇ, ਲੈ ਥੋੜਾ ਰਹੇ ਆ, ਜੇ ਬੰਦੇ ਦੇ ਵੱਸ ਹੋਵੇ ਤੇ ਸਾਹ ਲਈ ਜਾ, ਫਿਰ ਮਰੇ ਹੀ ਕੋਈ ਨਾ ਇੱਥੇ। ਸਾਹ ਲੈ ਨਹੀਂ ਰਹੇ, ਸਾਹ ਆ ਰਹੇ ਨੇ। ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਦਮ ਆ ਰਿਹਾ ਤਾਂ ਹੀ ਆਦਮੀ।
ਦਮ ਆ ਰਿਹਾ ਆ ਦਮੀ, ਨਹੀਂ ਤੇ ਇਹ ਤਨ ਹੋਏਗੋ ਭਸਮ ਕੀ ਢੇਰੀ, ਰਾਖ ਦੀ ਢੇਰੀ ਆ ਅਸੀਂ, ਅਸੀਂ ਮਿੱਟੀ ਦੀ ਢੇਰੀ ਆ। ਆਦਮੀ ਅਸੀਂ ਹੈ ਹੀ ਤਾਂ ਜੇ ਦਮ ਆ ਰਿਹਾ ਭਰਾਵੋ ਭੈਣੋ, ਆਦਮੀ ਤੇ ਸਾਹ ਮਿਲ ਰਹੇ ਨੇ। ਵੇਖੋ, ਪੁੱਛ ਲਓ ਉਹਨਾਂ ਨੂੰ ਜਿਨ੍ਹਾਂ ਨੂੰ ਸਾਹ ਨਹੀਂ ਮਿਲ ਰਹੇ ਅੱਜ, ਸਾਹ ਲੈ ਨਹੀਂ ਸਕਦੇ, ਮਸ਼ੀਨਾਂ ਲੱਗੀਆਂ, ਉਹਨਾਂ ਨੂੰ ਪੁੱਛੋ ਸਾਹ ਦੀ ਕਿੱਡੀ ਕੀਮਤ ਹੈ। ਡਾਕਟਰ ਕਹਿੰਦੇ ਨੇ ਵੈਂਟੀਲੇਟਰ ਤੋਂ ਲਾਹਿਆ ਨਹੀਂ ਤੇ ਇਹ ਮਰਿਆ ਨਹੀਂ, ਵੈਂਟੀਲੇਟਰ ਤੋਂ ਲਾਹ ਦਿਆਂਗੇ ਇਹ ਬੰਦਾ ਮਰ ਜਾਏਗਾ। ਉਹਨੂੰ ਪੁੱਛੋ ਵੀ ਇੱਕ ਇੱਕ ਸਾਹ ਦੀ ਕੀਮਤ ਕੀ ਹੁੰਦੀ ਹੈ। ਸਾਨੂੰ ਦਿਨ 'ਚ 24,000 ਸਾਹ ਆ ਜਾਂਦਾ, ਆਈ ਜਾਂਦਾ, ਆਈ ਜਾਂਦਾ। ਸਾਰੀ ਪ੍ਰਾਪਰਟੀ ਦੇ ਦਿਓ, ਮੈਂ ਸਾਰੀ ਪ੍ਰਾਪਰਟੀ ਦੇ ਦਿਆਂਗਾ, ਮੇਰੇ ਬਾਪੂ ਨੂੰ 20 ਕੁ ਸਾਹ ਦੇ ਦਿਓ, ਗੱਲ ਕਰਨੀ ਹੈ, 20 ਸਾਹ ਨਹੀਂ ਆ ਸਕਦੇ। ਸਾਰੀ ਪ੍ਰਾਪਰਟੀ ਦੀ ਕੀਮਤ 20 ਸਾਹ ਨਹੀਂ ਹੋ ਸਕਦੀ। ਕਰੋੜਾਂ ਅਰਬਾਂ ਖਰਬਾਂ ਰੁਪਇਆ ਦੇ ਕੇ ਤੁਸੀਂ 100 ਸਾਹ ਖਰੀਦ ਨਹੀਂ ਸਕਦੇ। ਐਡੀ ਵੈਲਿਊ ਹੈ ਇਹਨਾਂ ਸਾਹਾਂ ਦੀ। ਤੇ ਬੰਦਾ ਸ਼ੁਕਰਾਨੇ ਵਿੱਚ ਜੀਣ ਲੱਗੇ। ਫਿਰ ਸਰੀਰ ਦੀ ਜੇ ਗੱਲ ਕਰ ਲਈਏ, ਆ ਜਿੰਨੇ ਕੁ ਇੱਥੇ ਬੈਠੇ ਆ, ਮੇਰੇ ਕੰਨੀ ਵੇਖ ਰਹੇ ਹੋ, ਇਹਦਾ ਮਤਲਬ ਅੱਖਾਂ ਅਜੇ ਠੀਕ ਨੇ। ਗੁਰਦੁਆਰੇ ਤੱਕ ਚੱਲ ਕੇ ਆ ਗਏ ਆ ਤੇ ਲੱਤਾਂ ਅਜੇ ਠੀਕ ਨੇ, ਤਾਂ ਹੀ ਆ ਗਏ ਨਾ। ਕਾਹਦਾ ਕਾਹਦਾ ਸ਼ੁਕਰਾਨਾ ਕਰੀ ਜਾਈਏ, ਕਿਹੜੀ ਕਿਹੜੀ ਚੀਜ਼ ਦਾ ਸ਼ੁਕਰਾਨਾ ਕਰੀਏ? ਕੋਈ ਸਾਧਨ ਖੜਾ ਹੈ, ਕੋਈ ਮੋਟਰਸਾਈਕਲ, ਕੋਈ ਗੱਡੀ, ਫਿਰ ਹੁਣ ਵੇਟ ਕਰਨੀ ਵੀ ਘਰ ਜਾ ਕੇ ਸੌਣਾ ਹੈ, ਕੋਈ ਬਿਸਤਰਾ ਹੈਗਾ ਹੈ ਤੇ ਕਾਹਦਾ ਸ਼ੁਕਰਾਨਾ ਕਰੀਏ? ਉਹ ਵੀ ਹੈਗੇ ਜਿਨ੍ਹਾਂ ਨੂੰ ਬਿਸਤਰਾ ਮਿਲਦਾ ਹੀ ਨਹੀਂ, ਹੈ ਹੀ ਨਹੀਂ ਬਿਸਤਰ ਜਿਨ੍ਹਾਂ ਦੇ ਕੋਲ। ਇੱਥੇ ਉਹ ਵੀ ਦੁਨੀਆ ਜਿਹੜੇ ਘਰ ਜਾਣਾ ਹੀ ਨਹੀਂ, ਫੁੱਟਪਾਥਾਂ ਤੇ ਹੀ ਸਾਰੀ ਜ਼ਿੰਦਗੀ ਕੱਢ ਲਈ। ਨਿਆਣੇ ਵੀ ਫੁੱਟਪਾਥਾਂ ਤੇ ਜੰਮੇ ਹਨ, ਸਾਰੀ ਜ਼ਿੰਦਗੀ ਫੁੱਟਪਾਥਾਂ ਤੇ ਨਿਕਲ ਗਈ। ਪਿਆਰਿਓ, ਐਸੇ ਲੋਕ ਵੀ ਹੈਗੇ ਆ। ਤਾਂ ਕਰਕੇ ਜਦੋਂ ਗੁਰਦੁਆਰੇ ਆਉਣਾ, ਕਾਹਦੇ ਲਈ ਆਉਣਾ? ਬੋਲੋ, ਕੀ ਕਰਨ ਆਉਣਾ ਜੀ? ਸ਼ੁਕਰਾਨਾ ਕਰਨ ਆਉਣਾ। ਦਾਤ ਹੈ ਪਿਆਰੀ ਲੱਗਦੀ,
ਦੇਣੇ ਵਾਲਾ ਵਿਸਰ ਗਿਆ।
ਬੋਲਣਾ ਬਈ,
ਲੱਗਦੀ ਦੇਣੇ ਵਾਲਾ ਵਿਸਰ ਗਿਆ।
ਮਨਾ ਦਾਤ ਪਿਆਰੀ ਲੱਗਦੀ, ਪਿਆਰੀ ਤੈਨੂੰ ਲੱਗਦੀ, ਦੇਣੇ ਵਾਲਾ ਵਿਸਰ ਗਿਆ। ਤੈਨੂੰ ਦਾਤ ਹੈ ਪਿਆਰੀ ਲੱਗਦੀ, ਦੇਣੇ ਵਾਲਾ ਵਿਸਰ ਗਿਆ।
ਓ ਤੈਨੂੰ ਦਾਤ ਪਿਆਰੀ ਲੱਗਦੀ,
ਦੇਣੇ ਵਾਲਾ ਵਿਸਰ ਗਿਆ। ਤੈਨੂੰ
ਦਾਤ ਪਿਆਰੀ
ਓਏ ਦੇਣੇ ਵਾਲਾ
ਵਿਸਰ ਗਿਆ।
ਮਨਾ ਦਾਤ ਹੈ ਪਿਆਰੀ, ਬੋਲੋ ਵਿਸਰ ਗਿਆ।
ਲੱਗਦੀ
ਮਨਾ ਦਾਤ ਹੈ ਲੱਗਦੀ, ਦੇਣੇ ਵਾਲਾ
ਦੇਣੇ ਵਾਲਾ ਵਿਸਰ ਗਿਆ।
ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾਂ ਦੇਣ ਵਾਲਾ ਭੁੱਲ ਗਿਆ ਤੇ ਦਾਤ ਪਿਆਰੀ ਹੋਈ ਜਾਂਦੀ। ਅਸੀਂ ਕਹਿੰਦੇ ਆ, ਸੁਣੋ, ਅਮੀਰ ਮਾਂ ਪਿਓ ਕਹਿੰਦਾ ਬੱਚੇ ਨੂੰ ਗੱਡੀ ਲੈ ਦਿਆਂ, ਬੱਚਾ ਮੇਰੇ ਨਾਲ ਜੁੜੇਗਾ। ਵੱਡੀ ਗੱਡੀ ਲੈ ਦਿਆਂ, ਬੱਚਾ ਮੇਰੇ ਨਾਲ ਪਿਆਰ ਜ਼ਿਆਦਾ ਕਰੂ। ਬੱਚਾ ਆਪਣੇ ਦੋਸਤਾਂ ਨਾਲ ਘੁੰਮਣ ਚੱਲਿਆ ਜਾਂਦਾ, ਪਿਓ ਤੋਂ ਹੋਰ ਦੂਰ ਹੋ ਗਿਆ। ਉਹ ਹੋਰ ਸਹੂਲਤਾਂ ਦੇਈ ਜਾਂਦਾ, ਉਹ ਹੋਰ ਦੂਰ ਹੋਈ ਜਾਂਦਾ, ਓਨਾ ਹੀ ਦੂਰ ਜਾਈ ਜਾਂਦਾ। ਇਹ ਹਾਲ ਸਾਡਾ। ਜਿੰਨੀਆਂ ਦਾਤਾਂ ਮਿਲੀ ਜਾਂਦੀਆਂ, ਓਨਾ ਹੀ ਬੰਦਾ ਭੁੱਲਦਾ ਜਾਂਦਾ ਹੈ। ਤਾਂ ਹੀ ਕਹਿੰਦੇ ਨੇ ਦੁੱਖਾਂ 'ਚ ਰੱਬ ਨੂੰ ਯਾਦ ਕਰਦੇ ਆ, ਜਿੱਦਣ ਬਿਪਤਾ ਪੈ ਜੇ ਉਦੋਂ ਯਾਦ ਕਰਨਗੇ, ਪਰ ਜਦੋਂ ਸੁੱਖ ਆ ਗਿਆ ਫਿਰ ਸਭ ਭੁੱਲ ਜਾਂਦੇ ਆ, ਸਹੂਲਤਾਂ 'ਚ ਸਭ ਭੁੱਲ ਜਾਂਦੇ ਆ। ਤੇ ਬੰਦਾ ਬਾਣੀ ਨਾਲ ਜੁੜਿਆ ਰਵੇ, ਗੁਰਬਾਣੀ ਪੜ੍ਹਦਾ ਰਵੇ, ਕਾਰੋਬਾਰਾਂ ਵਿੱਚ ਤਰੱਕੀਆਂ ਹੁੰਦੀਆਂ ਰਹਿਣ, ਓਨਾ ਹੀ ਬੰਦਾ ਅੰਦਰੋਂ ਵੀ ਤਰੱਕੀ ਕਰੇ। ਯਾਦ ਰੱਖਣਾ, ਔਕਾਤ ਵੀ ਵਧਾਣੀ ਪਏਗੀ, ਹੈਸੀਅਤ ਵਧਾਣੀ ਪਏਗੀ। ਪੈਸੇ ਵਾਲੇ ਪਾਸੇ ਹੈਸੀਅਤ ਬਹੁਤ ਉੱਚੀ ਹੋ ਜਾਏ, ਬਾਕੀ ਸਾਰੀਆਂ ਚੀਜ਼ਾਂ 'ਚ ਵੀ ਹੈਸੀਅਤ ਉੱਚੀ ਕਰਨੀ ਪੈਂਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ ਜਾਓ, ਖਜ਼ਾਨਾ ਹੀ ਨਹੀਂ ਮੁੱਕਦਾ, ਇੰਨਾ ਖਜ਼ਾਨਾ ਹੈ। ਖਾਵੈ ਖਰਚੈ ਰਲ ਮਿਲ ਭਾਈ, ਖਾਓ ਖਰਚੋ। ਪਰ ਸਾਡੇ ਨਾਲ ਸਿੱਖਾਂ ਦੀ ਖੁਸ਼ਕਿਸਮਤੀ ਹੈ ਕਿ ਸਾਡੇ ਕੋਲੇ ਬਹੁਤ ਗੁਰੂ ਕੇ ਲੰਗਰ ਨੇ। ਖਾਓ ਖਰਚੋ, ਭਾਵੇਂ ਪੂਰੇ ਭਾਰਤ ਨੂੰ ਲੰਗਰ ਲਾ ਦੇਣ ਤਾਂ ਵੀ ਨਹੀਂ ਮੁੱਕਦਾ ਇਹਨਾਂ ਕੋਲ। ਅਸੀਂ ਵੈਸੇ ਵੀ ਖੇਤਾਂ ਵਾਲੇ ਆ, ਜ਼ਿਮੀਂਦਾਰ ਆ, ਪੰਜਾਬ ਵਾਲੇ ਆ, ਸਟੇਟਾਂ ਇਦਾਂ ਦੀਆਂ ਸਾਡੇ ਕੋਲ, ਉਹ ਲੰਗਰ ਸਾਡੇ ਕੋਲੇ ਨਹੀਂ ਮੁੱਕਦੇ। ਅਸੀਂ ਖੁਸ਼ਕਿਸਮਤ ਹਾਂ, ਉੱਥੇ ਵੀ ਜਾ ਲੰਗਰ ਲਾਈਦਾ ਜਿੱਥੇ ਕੋਈ ਨਾ ਲਾਵੇ, ਅਸੀਂ ਉੱਥੇ ਵੀ ਪਹੁੰਚ ਜਾਈਦਾ ਜਿੱਥੇ ਕੋਈ ਨਾ ਪਹੁੰਚੇ। ਪਰ ਬਦਕਿਸਮਤੀ ਸਾਡੀ ਇਹ ਹੈ, ਆਹ ਖਜ਼ਾਨਾ ਇਹ ਨਾ ਅਸੀਂ ਖੋਲ ਕੇ ਵੇਖਿਆ। ਜੇ ਇਹਨੂੰ ਵੀ ਖੋਲ ਕੇ ਵੇਖਦੇ, ਖਾਈ ਜਾਓ ਖਰਚੀ ਜਾਓ, ਮੁੱਕਣਾ ਇਹਨੇ ਵੀ ਨਹੀਂ ਸੀ। ਗਿਆਨ ਦਾ ਖਜ਼ਾਨਾ, ਗੁਰੂ ਦੇ ਗਿਆਨ ਦਾ ਖਜ਼ਾਨਾ। ਤੇ ਪਿਛਲੇ ਸਾਲ ਤੁਹਾਨੂੰ ਚੇਤਾ ਹੈ ਜਦੋਂ ਮੈਂ ਆਇਆ, ਮੈਂ ਬੇਨਤੀ ਕਰਕੇ ਗਿਆ ਸੀ, ਹਰ ਸਿੱਖ ਸਹਿਜ ਪਾਠ ਰੱਖੇ, ਹਰ ਸਿੱਖ ਦਾ ਸਹਿਜ ਪਾਠ ਚੱਲਦਾ ਹੀ ਰਹਿਣਾ ਚਾਹੀਦਾ। ਸਿੱਖ ਰਹਿਤ ਮਰਿਆਦਾ 'ਚ ਲਿਖਿਆ ਭਾਈ, ਅਕਾਲ ਤਖਤ ਤੋਂ ਜਿਹੜੀ ਸਿੱਖ ਰਹਿਤ ਮਰਿਆਦਾ ਛਪਦੀ ਹੈ ਨਾ, ਸਿੱਖ ਦਾ ਜੀਵਨ ਕਿੱਦਾਂ ਦਾ ਹੋਵੇ, ਉਹਦੇ ਵਿੱਚ ਲਿਖਿਆ ਹੈ ਕਿ ਸਿੱਖ ਦਾ ਸਹਿਜ ਪਾਠ ਚੱਲਦਾ ਰਹਿਣਾ ਚਾਹੀਦਾ ਹੈ।
ਬੰਦ ਨਾ ਕਰੋ। ਦੋ ਭਾਗ ਮਿਲਦੇ ਨੇ, ਲੈ ਆਓ ਤੇ ਕਰੀ ਚੱਲੋ। ਰੋਜ਼ ਦੇ 10 ਅੰਗ ਕਰੋ, 20 ਮਿੰਟ ਲੱਗਣਗੇ। 20 ਮਿੰਟ ਰੋਜ਼ ਲਾਓ, 20 ਮਿੰਟ ਰੋਜ਼ ਲਾਓ, 20 ਮਿੰਟ ਰੋਜ਼ ਲਾਓ, ਸਾਲ ਤੋਂ ਪਹਿਲਾਂ ਪਹਿਲਾਂ ਭੋਗ ਪਾ ਲੈਣਾ। ਸਾਲ ਤੋਂ ਪਹਿਲਾਂ ਪਹਿਲਾਂ ਸਾਰੀ ਬਾਣੀ ਪੜ੍ਹੀ ਜਾਣੀ। 6-7 ਅੰਗ ਵੀ ਰੋਜ਼ ਪੜ੍ਹ ਲਓ, 20 ਮਿੰਟ ਤੇ ਲਾ ਹੀ ਸਕਦਾ ਬੰਦਾ। 20 ਮਿੰਟ ਰੋਜ਼ ਲਾਓ ਤੇ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਹੋ ਜਾਂਦਾ। ਤੇ ਖਜ਼ਾਨਾ ਖੋਲ੍ਹ ਕੇ ਵੇਖੀਏ, ਪੜ੍ਹੀਏ, ਜਿਹੜਾ ਗੁਰੂ ਸਾਹਿਬ ਸਾਨੂੰ ਖਜ਼ਾਨਾ ਦੇ ਕੇ ਗਏ ਐ। ਫਿਰ ਇੱਥੇ ਕਹਿੰਦੇ, ਗੁਰ ਉਪਦੇਸ਼ ਜਵਾਹਰ ਮਾਣਕ ਸੇਵੇ ਸਿੱਖ ਸੋ ਖੋਜ ਲਹੈ, ਗੁਰ ਸਮਾਨ ਤੀਰਥ ਨਹੀਂ ਕੋਏ।
ਗੁਰ ਸਮਾਨ ਤੀਰਥ ਨਹੀਂ ਕੋਏ, ਸਰ ਸੰਤੋਖ ਤਾਸ ਗੁਰ ਹੋਏ।
ਗੁਰੂ ਸੰਤੋਖ ਦਾ ਸਰੋਵਰ ਹੈ। ਸਰੋਵਰ ਚ ਨਹਾਓ, ਚੁੱਭਾ ਲਾਓ। ਕਹਿੰਦੇ ਗੁਰੂ ਹੈ ਤੁਹਾਡੇ ਲਈ ਸਰੋਵਰ ਕਾਹਦਾ? ਸੰਤੋਖ ਦਾ।